ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਭਾਈ ਅੰਮ੍ਰਿਤਪਾਲ ਸਿੰਘ ਜੀ ਤੇ ਨਵਾਂ ਗਾਣਾ ਲੈ ਕੇ ਆਏ ਆ। ਜੇ ਤੁਸੀਂ ਵੀ ਇਸ ਗੀਤ ਨਾਲ ਸਹਿਮਤ ਹੋ ਤਾਂ Video ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਕਹਿੰਦਾ ਹੂੰ ਹੋ ਕਿੰਨੇ ਆਏ ਕਿੰਨੇ ਗਏ, ਸਭ ਦਾ ਕਰਕੇ ਵੇਖ ਲਿਆ। ਕਈ ਕਹਿੰਦੇ ਸੀ ਇੱਕ ਮੌਕਾ ਦੇ ਦੋ, ਮੌਕਾ ਵੀ ਦੇ ਕੇ ਵੇਖ ਲਿਆ। ਹੁਣ ਸਾਰੀਆਂ ਸਰਕਾਰਾਂ ਦੇ ਗਲ ਵਿੱਚ ਕਿੱਲਾ ਡਾਉਣਾ ਹੈ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਹੈ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਹੈ। ਉਹ ਫੋਕੇ ਸਾਰੇ ਕਰਦੇ ਵਾਅਦੇ, ਉਹ ਪੂਰਾ ਇੱਕ ਵੀ ਹੁੰਦਾ ਨਾ। ਜੇ ਸਰਕਾਰ ਕੋਈ ਚੰਗੀ ਹੁੰਦੀ, ਮੈਂ ਇਦਾਂ ਦਾ ਗੀਤ ਗਾਉਂਦਾ ਨਾ। ਉਹ ਜੇ ਸਰਕਾਰ ਕੋਈ ਚੰਗੀ ਹੁੰਦੀ, ਮੈਂ ਇਦਾਂ ਦਾ ਗੀਤ ਗਾਉਂਦਾ ਨਾ। ਉਹ ਜੱਸ ਦਬੁਰਜੀ ਵਾਲਿਆ ਇਹਨਾਂ ਮੁੜ ਮੁੜ ਪਿੰਡ 'ਚ ਆਉਣਾ ਐ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਐ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਐ। ਉਹ ਕਿੰਨੇ ਆਏ ਕਿੰਨੇ ਗਏ, ਸਭ ਦਾ ਕਰਕੇ ਵੇਖ ਲਿਆ। ਕਈ ਕਹਿੰਦੇ ਸੀ ਇੱਕ ਮੌਕਾ ਦੇ ਦੋ, ਮੌਕਾ ਵੀ ਦੇ ਕੇ ਵੇਖ ਲਿਆ। ਹੁਣ ਸਾਰੀਆਂ ਸਰਕਾਰਾਂ ਦੇ ਗਲ ਵਿੱਚ ਕਿੱਲਾ ਡਾਉਣਾ ਹੈ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਹੈ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਹੈ। ਉਹ ਫੋਕੇ ਸਾਰੇ ਕਰਦੇ ਵਾਅਦੇ, ਉਹ ਪੂਰਾ ਇੱਕ ਵੀ ਹੁੰਦਾ ਨਾ। ਜੇ ਸਰਕਾਰ ਕੋਈ ਚੰਗੀ ਹੁੰਦੀ, ਮੈਂ ਇਦਾਂ ਦਾ ਗੀਤ ਗਾਉਂਦਾ ਨਾ। ਉਹ ਜੇ ਸਰਕਾਰ ਕੋਈ ਚੰਗੀ ਹੁੰਦੀ, ਮੈਂ ਇਦਾਂ ਦਾ ਗੀਤ ਗਾਉਂਦਾ ਨਾ। ਉਹ ਜੱਸ ਦਬੁਰਜੀ ਵਾਲਿਆ ਇਹਨਾਂ ਮੁੜ ਮੁੜ ਪਿੰਡ 'ਚ ਆਉਣਾ ਐ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਐ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਐ। ਉਹ ਕਿੰਨੇ ਆਏ ਕਿੰਨੇ ਗਏ, ਸਭ ਦਾ ਕਰਕੇ ਵੇਖ ਲਿਆ। ਕਈ ਕਹਿੰਦੇ ਸੀ ਇੱਕ ਮੌਕਾ ਦੇ ਦੋ, ਮੌਕਾ ਵੀ ਦੇ ਕੇ ਵੇਖ ਲਿਆ। ਹੁਣ ਸਾਰੀਆਂ ਸਰਕਾਰਾਂ ਦੇ ਗਲ ਵਿੱਚ ਕਿੱਲਾ ਡਾਉਣਾ ਹੈ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਹੈ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਹੈ।
ਉਹ ਫੋਕੇ ਸਾਰੇ ਕਰਦੇ ਵਾਅਦੇ, ਉਹ ਪੂਰਾ ਇੱਕ ਵੀ ਹੁੰਦਾ ਨਾ। ਜੇ ਸਰਕਾਰ ਕੋਈ ਚੰਗੀ ਹੁੰਦੀ, ਮੈਂ ਇਦਾਂ ਦਾ ਗੀਤ ਗਾਉਂਦਾ ਨਾ। ਉਹ ਜੇ ਸਰਕਾਰ ਕੋਈ ਚੰਗੀ ਹੁੰਦੀ, ਮੈਂ ਇਦਾਂ ਦਾ ਗੀਤ ਗਾਉਂਦਾ ਨਾ। ਉਹ ਜੱਸ ਦਬੁਰਜੀ ਵਾਲਿਆ, ਇਹਨਾਂ ਮੁੜ ਮੁੜ ਪਿੰਡ 'ਚ ਆਉਣਾ ਐ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਐ। ਖਡੂਰ ਸਾਹਿਬ ਹਲਕੇ ਤੋਂ ਭਾਈ ਅੰਮ੍ਰਿਤਪਾਲ ਨੂੰ ਜਿਤਾਉਣਾ ਐ।